ਦੇਖ ਰਹੇ ਹੋ ਤੁਸੀਂ, ਰਾਤ ਨੂੰ ਖੇਤਾਂ ਦੇ ਵਿਚਾਲੇ ਇਹ ਅੱਗ ਨਿਕਲਦੀ, ਜਿਹੜਾ 1:30 ਦਾ ਟਾਈਮ ਹੈਗਾ, ਰਾਤ ਨੂੰ ਬਲਾਸਟ ਹੋ ਗਿਆ, ਜਹਾਜ਼ ਡਿੱਗਿਆ ਹੋਇਆ।
ਭਈਆ ਕਿਹੜਾ? ਭਈਆ ਪਤਾ ਨੀ ਕੌਣ ਆ ਯਾਰ।
ਜਹਾਜ਼ ਡਿੱਗਿਆ ਹੋਇਆ।
ਦੋ ਜਣਿਆਂ ਦੇ ਆ, ਉਹ ਵੀ ਜਾਓ ਲੰਮੇ ਪਾਈ ਬੈਠੇ।
ਕਿੱਥੇ? ਹੁਣ ਹੁਣ ਰਾਤ ਨੂੰ ਜਹਾਜ਼ ਡਿੱਗਣ ਤੋਂ ਬਾਅਦ ਲੋਕ ਨੇੜੇ ਹੋ ਗਏ। ਨੇੜੇ ਹੋਣ ਤੋਂ ਬਾਅਦ ਜਹਾਜ਼ ਦੇ ਵਿੱਚ ਬਲਾਸਟ।
ਮੈਨੂੰ ਲੱਗਾ ਕਿਤੇ ਮੌਕ ਡਰਿੱਲ ਆ, ਕੰਟਰੋਲ ਰੂਮ ਨੂੰ ਦਿੱਤਾ ਮੈਂ। ਮੈਂ ਕਿਹਾ ਤਾਂ ਨਾ ਮੈਂ ਕਿਹਾ ਠਾਤਾ ਹੋਵੇ, ਮੈਂ ਕੋਈ ਪਤਾ ਨਹੀਂ ਨਾ। ਹਾਂਜੀ ਹਾਂਜੀ।